ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਸੁਖ ਤਲ ਗੁਰ ਸੇਵੀਐ ਅਹਨਿਸ ਸਹਜ ਸੁਭਾਈ ਦਰਸ਼ਨ ਪਰਸੇ ਗੁਰੂ ਕਾ ਜਨਮ ਮਰਨ ਦੁਖ ਜਾਏ ਉਹ ਸਿਫਤ ਖਸਮੰਦੀ ਨੂਰ ਅਰਸੋਂ ਕੁਰਸੋਂ ਝੱਟੀਐ ਦੁਦ ਡਿੱਠੇ ਸੱਚੇ ਬਾਤਿਸ਼ਾਹ ਮਲ ਜਨਮ ਜਨਮ ਮੰਦੀ ਕੱਟੀਐ ਸਜਣ ਸੱਚਾ ਬਾਤਿਸ਼ਾਹ ਸਿਰਸਾ ਹਾਂ ਦਾ ਜਿਸ ਪਾਸ ਬਹਿਠਿਆ ਸੋਹੀਐ ਸਭਨਾਂ ਦਾ ਵੀਸਾ ਸੱਜਣ ਸੱਚਾ ਬਾਦਸ਼ਾਹ ਸਿਰਸਾ ਹਾਂ ਦਾ ਜਿਸ ਪਾਸ ਬਹਿਠਿਆ ਸੋਹੀਐ ਸਭਨਾ ਗਾਵੇ ਸਾਹੋ ਸਤਨਾ ਸ਼੍ਰੀ ਵਾਹਿਗੁਰੂ ਵਾਹਿਗੁਰੂ ਜੀ ਧਨ ਸ੍ਰੀ ਮਹਲਾ ਪਹਿਲਾ ਜੀਵ ਤੈਰਾ ਨਾਈ ਬੰਦ ਹੈ ਜਿਉ ਸੱਚਾ ਸਚਾਨ ਗੁਣ ਗੋਵਿੰਦ ਹੈ ਜਿਉ ਜੀਵ ਤਿਰ ਨਾਏ ਮਨ ਆਨੰਦ ਹੈ ਜਿਓ ਸੱਚ ਸੱਚਾ ਨਾਮ ਗੁਣ ਗੋਵਿੰਦ ਹੈ ਜਿਓ ਗਿਆਨ ਅਪਾਰ ਸਿਰਜਣਹਾਰ ਜਿਨ ਸਿਰਜੀ ਤਨ ਗੋਈ ਪਰਵਾਣਾ ਆਇ ਹੁਕਮ ਪਠਾਇ ਫੇਰ ਨ ਸਕੈ ਕੋਈ ਪੀ ਕਰ ਵੇਖੈ ਸਿਰ ਸਿਰ ਲੇਖੈ ਆਪੇ ਸੁਰਤਿ 부ਜਾਈ ਨਾਨਕ ਸਾਹਿਬ ਅਗਮ ਗੋਚਰ ਜੀਵ ਸੱਚੀ ਨਾਹੀ ਸਰ ਅਵਰ ਨ ਕੋਇ ਆਇ ਜਾਏ ਸੀ ਜੀਓ ਹੁਕਮੀ ਹੋਏ ਨਿਬੇੜ ਪਰਮ ਚੁਕਾਏ ਸੀ ਜੀਓ ਗੁਰ ਪਰਮ ਚੁਕਾਏ ਔਕਤ ਕਹਾਈ ਸਚ ਮਹ ਸਾਚ ਸਮਾਣਾ ਆਪ ਉਪਾਏ ਆਪ ਸਮਾਏ ਹੁਕਮੇ ਹੁਕਮ ਪਛਾਣਾ ਸੱਚੀ ਵੜਾਈ ਗੁਰ ਤੇ ਪਾਈ ਤੂੰ ਮਨ ਅੰਤ ਸੁਖਾਈ ਨਾਨਕ ਸਾਹਿਬ ਅਵਰ ਨਾ ਦੂਜਾ ਨਾਮ ਤੇ ਰ ਵੜਾਈ ਜੋ ਸਿਰਜਣਹਾਰ ਅਲੱਖ ਸਿਰੰਧਿਆ ਜੀਓ ਇੱਕ ਸਾਹਿਬ ਦੁਇ ਰਾਹ ਵਾਦ ਵਦੰਦਿਆ ਜੀਓ ਜਲਾਈ ਹੁਕਮ ਸਬਾਈ ਜਨਮ ਮੁਆ ਸੰਸਾਰ ਨਾਮੁ ਬਿਨਾ ਨਾਹੀ ਕੋ 베ਲੀ ਬਿਖਲਾਦੀ ਸਿਰ ਭਾਰਾ ਹੁਕਮ ਸਵਾਰਨ ਹਾਰਾ ਨਾਨਕ ਸਾਹਿਬ ਸ਼ਬਦ ਸਿੰਗਾਪੈ ਸਚ ਸਿਰਜਣ ਹਾਰਾ ਭਗਤ ਸੁਹੇ ਦਰਵਾਰ ਸ਼ਬਦ ਸੁਹਾਇ ਜੀਉ ਬੋਲੇ ਅੰਮ੍ਰਿਤ ਬਾਣ ਰਸਨ ਰਸਾਇ ਜੀਉ ਰਸਨ ਰਸਾਈ ਨਾਮ ਤਿਸਾਈ ਗੁਰ ਕਾ ਸ਼ਬਦ ਵਿਕਾਣੇ 파ਰਸ ਪਰਸਿਆ 파ਰਸ ਹੋਏ ਜੋ ਤੀਰੇ ਮਨ ਭਾਣੇ ਪਾਇਆ ਆਪ ਗਵਾਇਆ ਵਿਰਲਾ ਗਿਆਨ ਵਿਚਾਰੀ ਨਾਨਕ ਭਗਤ ਸੋਹਨ ਦਰਸਾਚੈ ਸੱਚ ਕੀ ਵਾਪਾਰੀ ਪੂ ਕਪਿਆਸੋ ਆਥ ਕਿਉਂ ਡਰ ਜਾਏ ਸਾ ਜੀਓ ਸਤਗੁਰ ਪੁੱਛੋ ਜਾਏ ਨਾਮ ਧਿਆਏ ਸਾ ਜੀਓ ਸੱਚ ਨਾਮ ਧਿਆਈ ਸੱਚ ਚਵਾਈ ਗੁਰਮੁਖ ਸੱਚ ਪਛਾਣ ਦਿਨੋ ਨਾਥ ਦਇਆਲ ਨਿਰੰਜਨ ਅਨ ਦਿਨ ਨਾਮ ਵਖਾਣਾ ਕਰਣੀ ਕਰ ਤੁਰ ਹੋ ਫਰਮਾਈ ਆਪਵਾ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਤ੍ਰਿਸ਼ਣ ਨਾਮ ਨਿਵਾਰੀ ਕਰਣੀ ਕਾਰ ਤੁਰ ਹੋ ਫੁਰਮਾਈ ਆਪ ਮੁਆ ਮਨ ਮਾਰੀ ਨਾਨਕ ਨਾਮ ਮਹਾਰਸ ਮੀਠਾ ਤ੍ਰਿਸ਼ਨੋ ਨਾ ਫਤਿਹ ਤੁਨੋ ਸ੍ਰੀ ਮਹਲਾ ਪਹਿਲਾ ਜੀਵ ਤਿਰ ਨਾਈ ਮਨ ਆਨੰਦ ਹੈ ਜੀਓ ਸੱਚ ਸੱਚਾ ਨਾਉ ਗੁਣ ਗੋਵਿੰਦ ਹੈ ਜੀਓ